ਹੋਰ ਸੁਣਾ।
ਦੇਖ ਕੇ ਨਾ ਖੂਨ 100 ਗ੍ਰਾਮ ਵੱਧ ਜਾਂਦਾ।
ਆ ਵਾਹ ਵਾਹ, ਸਾਡਾ ਖੂਨ 2 ਕਿਲੋ ਵੱਧ ਜਾਂਦਾ ਤੁਹਾਨੂੰ ਦੇਖ ਕੇ। ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਤੋਂ ਸੇਵਾ ਮਿਲੀ ਸੀ ਬਾਪੂ ਜੀ ਦੀ।
ਬੰਗਲਾ ਸਾਹਿਬ।
ਬਾਪੂ ਜੀ ਦੇ ਵਾਸ਼ਰੂਮ ਵਾਲੀ ਜਗ੍ਹਾ ਦੇ ਵਿੱਚ ਟੈਸਟੀਕਲ ਦੇ ਵਿੱਚ ਕੀੜੇ ਪਏ ਹੋਏ ਸੀ।
ਤੁਹਾਨੂੰ ਬਹੁਤ ਯਾਦ ਕਰਦਾ ਸੀ ਮੈਂ। ਪੰਜ
ਬਾਪੂ ਦੇ ਪੁੱਤ ਵੀ ਆ, ਧੀਆਂ ਵੀ ਆ,
ਉਹ ਕਹਿੰਦੇ ਵੀ ਬਾਹਰ ਗਏ ਆ।
ਪਰ ਸਾਨੂੰ ਮਹਾਰਾਜ ਨੇ ਪੁੱਤ ਬਣਨ ਦਾ ਮੌਕਾ ਦਿੱਤਾ। ਤੇ ਅੱਜ ਬਾਪੂ ਜੀ ਦਾ ਆਪਰੇਸ਼ਨ ਹੋਣ ਜਾ ਰਿਹਾ, ਅਰਦਾਸ ਕਰਿਓ ਬਾਪੂ ਬਲਦੇਵ ਸਿੰਘ ਜੀ ਤੰਦਰੁਸਤ ਹੋਣ। ਹੋਰ ਸੁਣਾ।
ਤੁਹਾਨੂੰ ਦੇਖ ਕੇ ਨਾ ਖੂਨ 100 ਗ੍ਰਾਮ ਵੱਧ ਜਾਂਦਾ।
ਆ ਵਾਹ ਵਾਹ, ਸਾਡਾ ਖੂਨ 2 ਕਿਲੋ ਵੱਧ ਜਾਂਦਾ ਤੁਹਾਨੂੰ ਦੇਖ ਕੇ।
ਹਾਂ, 100 ਗ੍ਰਾਮ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
waheguru ਜੀ ਕੀ ਫਤਿਹ।
ਬਾਪੂ ਬਲਦੇਵ ਸਿੰਘ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਤੋਂ ਸੇਵਾ ਮਿਲੀ ਸੀ ਬਾਪੂ ਜੀ ਦੀ।
ਬੰਗਲਾ ਸਾਹਿਬ। ਹਾਂ,
ਬਾਪੂ ਜੀ ਨੂੰ ਉੱਥੋਂ ਇੱਕ ਐਂਬੂਲੈਂਸ ਵਾਲਾ ਵੀਰ ਲੈ ਕੇ ਆਇਆ ਸੀ। ਬਾਪੂ ਜੀ ਦੇ ਵਾਸ਼ਰੂਮ ਵਾਲੀ ਜਗ੍ਹਾ ਦੇ ਵਿੱਚ tactical ਦੇ ਵਿੱਚ ਕੀੜੇ ਪਏ ਹੋਏ ਸੀ।
ਤੁਹਾਨੂੰ ਬਹੁਤ ਯਾਦ ਕਰਦਾ ਸੀ ਮੈਂ। ਪੰਜ ਦਿਨ ਆਏ ਨੇ ਨਾ, ਬਹੁਤ ਯਾਦ ਕਰਦਾ ਸੀ।
ਕੋਈ ਨਾ ਬਾਪੂ, ਬਾਪੂ ਦੇ ਪੁੱਤ ਵੀ ਆ, ਧੀਆਂ ਵੀ ਆ,
ਉੱਥੇ ਰਹਿੰਦਾ ਸੀ ਮੈਂ। ਉਹ ਕਹਿੰਦੇ ਵੀ ਬਾਹਰ ਗਏ ਆ।
ਪਰ ਸਾਨੂੰ ਮਹਾਰਾਜ ਨੇ ਪੁੱਤ ਬਣਨ ਦਾ ਮੌਕਾ ਦਿੱਤਾ।
ਚਲੋ।
ਬਾਪੂ ਨੇ ਸਾਰੀ ਜ਼ਿੰਦਗੀ ਮਿਹਨਤ ਕੀਤੀ ਹੈ, ਫੈਕਟਰੀਆਂ 'ਚ ਕੰਮ ਕੀਤਾ, ਬੱਚੇ ਪਾਲੇ ਆ ਆਪਣੇ, ਪੜ੍ਹਾਏ ਲਿਖਾਏ ਆ, ਵਿਆਹੇ ਆ।
ਦਰਦ ਜਿਹੜਾ ਨਾ ਸਹਿਣ ਕਰੀ ਜਾਣਾ, ਦਰਦ ਹਟ ਗਿਆ ਮੇਰਾ। ਬੱਚਿਆਂ ਨੂੰ ਧੋਖਾ ਦਿੱਤਾ।
ਅੱਜ ਉਹ ਆਪੋ ਆਪਣੀ ਜ਼ਿੰਦਗੀ 'ਚ ਸਾਰੇ ਮਸਤ ਨੇ, ਪਰ ਬਾਪੂ ਸਾਡੇ supneya da ghar ਦਾ ਮੈਂਬਰ ਬਣਿਆ। ਗੁਰਦੁਆਰਾ ਬੰਗਲਾ ਸਾਹਿਬ ਤੋਂ ਸੇਵਾ ਮਿਲੀ ਸਾਨੂੰ। ਅੱਜ ਬਾਪੂ ਜੀ ਦੇ ਆਪਰੇਸ਼ਨ ਹੋਣ ਜਾ ਰਿਹਾ।
ਮੈਂ ਹੁਣ ਇੱਥੇ ਹੀ ਰਹਿਣਾ।
ਕੋਈ ਨਾ ਬਾਪੂ, ਤੇਰਾ ਘਰ ਆ, ਤੂੰ ਸਾਡਾ ਪਿਓ ਆ।
ਹਾਂ,
ਬਾਪੂ ਬਲਦੇਵ ਸਿੰਘ ਜੀ ਦੇ ਨਾ ਟੈਸਟੀਕਲ ਦਾ ਸਾਈਜ਼ ਐਡਾ ਵੱਡਾ ਫੁੱਟਬਾਲ ਜਿੱਡਾ ਹੋ ਗਿਆ ਸੀ ਨਲਾਂ ਦਾ, ਤੇ ਵਿੱਚ ਕੀੜੇ ਪੈ ਗਏ ਸੀ।
ਮੈਂ ਜ਼ਿੰਦਗੀ ਬੇਟੇ ਇੱਥੇ ਬਤੀਤ ਕਰਨੀ ਆ, ਕਰਨੇ ਜਾਣਾ।
ਤੇ ਬਾਪੂ ਜੋੜਿਆਂ ਦੀ ਸੇਵਾ ਕਰਦੇ ਸੀ ਗੁਰੂ ਘਰ 'ਚ। ਹੁਣ ਕਰ ਨਹੀਂ ਸੀ ਹੁੰਦੀ, ਤੁਰ ਨਹੀਂ ਸੀ ਹੁੰਦਾ, ਮਾੜਾ ਜਿਹਾ ਤੁਰਦੇ ਸੀ ਤਾਂ ਦਰਦ ਇੰਨਾ ਜ਼ਿਆਦਾ ਹੁੰਦਾ ਸੀ, ਜ਼ਖਮ ਹੋ ਗਏ ਸੀ ਵਿੱਚ ਤੇ ਲੱਤਾਂ ਦੇ ਵਿਚਾਲੇ। ਜਦੋਂ ਐਡੇ ਵੱਡੇ ਜ਼ਖਮ ਹੋਣ, ਬੰਦਾ ਤੁਰਦਾ ਕਿਸ ਤਰੀਕੇ ਨਾਲ ਆਪਾਂ ਸੋਚ ਵੀ ਨਹੀਂ ਸਕਦੇ। ਧੰਨਵਾਦ ਅਕਾਲ ਪੁਰਖ waheguru ਜੀ ਦਾ, ਧੰਨਵਾਦ ਉਹ ਵੀਰ ਜੀ ਦਾ ਜਿਨ੍ਹਾਂ ਨੇ ਸਾਨੂੰ ਬਾਪੂ ਜੀ ਦੀ ਸੇਵਾ ਦਾ ਮੌਕਾ ਦਿੱਤਾ, ਦੱਸਿਆ, ਜਾਣਕਾਰੀ ਸਾਂਝੀ ਕੀਤੀ। ਤੇ ਅੱਜ ਬਾਪੂ ਜੀ ਦਾ ਆਪਰੇਸ਼ਨ ਹੋਣ ਜਾ ਰਿਹਾ, ਅਰਦਾਸ ਕਰਿਓ ਬਾਪੂ ਬਲਦੇਵ ਸਿੰਘ ਜੀ ਤੰਦਰੁਸਤ ਹੋਣ, ਤਕੜੇ ਹੋਣ, ਆਪਰੇਸ਼ਨ ਹੋ ਜਾਵੇ ਇਹਨਾਂ ਦਾ ਤੇ ਆਪਣਾ ਜੀਵਨ ਤੰਦਰੁਸਤੀ ਭਰਿਆ ਬਤੀਤ ਕਰਨ। ਬਸ ਤੁਹਾਡੀਆਂ ਅਸੀਸਾਂ ਦੀ ਲੋੜ ਆ, ਤੁਹਾਡੀਆਂ ਦੁਆਵਾਂ ਦੀ ਲੋੜ ਆ, ਤੁਹਾਡੀਆਂ ਅਰਦਾਸਾਂ ਦੀ ਲੋੜ ਆ। ਬਾਪੂ ਜੀ ਦਾ ਅੱਜ ਆਪਰੇਸ਼ਨ ਹੋਣਾ ਵਾ, ਬਸ ਆਪਰੇਸ਼ਨ ਚੜ੍ਹਦੀ ਕਲਾ ਨਾਲ ਹੋਵੇ, ਅਰਦਾਸ ਕਰਿਓ।
ਇਹ waheguru.
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।